srimuktsarSahib ਦੀ ਦਾਣਾ ਮੰਡੀ 'ਚ ਲਿਫਟਿੰਗ ਦੀ ਸਮੱਸਿਆ ਨੇ ਗੰਭੀਰ ਰੂਪ ਧਾਰ ਲਿਆ ਹੈ। ਆਲਮ ਇਹ ਹੈ ਕਿ ਮੰਡੀਆਂ ਅੰਦਰ ਕਣਕ ਦੀਆਂ ਬੋਰੀਆਂ ਦੇ ਅੰਬਾਰ ਲੱਗੇ ਵਿਖਾਈ ਦੇ ਰਹੇ ਨੇ। ਇੱਥੋਂ ਤੱਕ ਕਿ ਮੰਡੀ ਵਿੱਚ ਪੈਰ ਰੱਖਣ ਦੀ ਥਾਂ ਵੀ ਕਿਧਰੇ ਨਜ਼ਰ ਨਹੀਂ ਆਉਂਦੀ। ਮੰਡੀ ਵਿੱਚ ਪੈਦਾ ਹੋਈ ਲਿਫਟਿੰਗ ਦੀ ਪਰੇਸ਼ਾਨੀ ਬਾਰੇ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ ਲਿਫਟਿੰਗ ਠੇਕੇਦਾਰ ਤੇ ਇਲਜ਼ਾਮ ਲਗਾਏ ਨੇ ਕਿ ਠੇਕਾ ਮੋਟਰਸਾਈਕਲਾਂ ਤੇ ਸਕੂਟਰਾਂ ਦੇ ਨੰਬਰ ਲਗਾ ਕੇ ਟੈਂਡਰ ਹਾਸਲ ਕੀਤਾ ਹੈ, ਪਰ ਅਸਲ 'ਚ ਠੇਕੇਦਾਰ ਕੋਲ ਗੱਡੀਆਂ ਮੌਜੂਦ ਹੀ ਨਹੀਂ ਹਨ। ਦੂਜੇ ਪਾਸੇ ਜਦੋਂ ਇਸ ਮਸਲੇ ਸੰਬੰਧੀ ਮਾਰਕੀਟ ਕਮੇਟੀ ਦੇ ਚੇਅਰਮੈਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੀ ਗੱਡੀਆਂ ਦੀ ਘਾਟ ਨੂੰ ਮੰਨਦਿਆਂ ਹੋਏ ਲਿਫਟਿੰਗ ਦੀ ਸਮੱਸਿਆ ਤੇ ਮੋਹਰ ਲਗਾ ਦਿੱਤੀ ਹੈ। ਉਹਨਾਂ ਕਿਹਾ ਕਿ ਇਹ ਗੱਲ ਜਾਂਚਯੋਗ ਹੈ ਕਿ ਠੇਕੇਦਾਰ ਨੇ ਫਰਜ਼ੀ ਗੱਡੀਆਂ ਵਿਖਾ ਕੇ ਕਿਧਰੇ ਠੇਕਾ ਤਾਂ ਨਹੀਂ ਲਿਆ, ਕਿਉਂਕਿ ਮੰਡੀ ਦੇ ਵਿੱਚ ਗੱਡੀਆਂ ਘੱਟ ਹੀ ਵਿਖਾਈ ਦੇ ਰਹੀਆਂ ਨੇ। ਉਹਨਾਂ ਕਿਹਾ ਕਿ ਇਸ ਸਮੱਸਿਆ ਸੰਬੰਧੀ ਹਲਕਾ ਵਿਧਾਇਕ ਦੀ ਮੌਜੂਦਗੀ ਦੇ ਵਿੱਚ ਉਹ ਗੱਲਬਾਤ ਵੀ ਕਰ ਚੁੱਕੇ ਹਨ ਤੇ ਇਸ ਦੀ ਜਾਂਚ ਜ਼ਰੂਰ ਕਰਾਈ ਜਾਵੇਗੀ ਅਤੇ ਜੇਕਰ ਕੁਝ ਗਲਤ ਪਾਇਆ ਜਾਂਦਾ ਹੈ ਤਾਂ ਕਾਰਵਾਈ ਵੀ ਕੀਤੀ ਜਾਵੇਗੀ।
ਸਕੂਟਰਾਂ ਮੋਟਰਸਾਈਕਲਾਂ ਦੇ ਨੰਬਰ ਲਾ ਕੇ ਜੀ ਗੱਡੀਆਂ ਸ਼ੋਅ ਕਰਾਤੀਆਂ ਇਹਨਾਂ ਨੇ। ਗੱਡੀਆਂ ਸਾਰੀਆਂ 10 ਕੇ 12 ਗੱਡੀਆਂ ਪੂਰੀ ਮੰਡੀ 'ਚ। ਸਾਨੂੰ ਉਹਨਾਂ ਨੇ 65 ਗੱਡੀਆਂ ਗਿਣਾਈਆਂ ਜੀ, 65 ਗੱਡੀਆਂ। ਰੋਜ਼ ਦੀ 10 ਗੱਡੀਆਂ, 10 12 ਗੱਡੀਆਂ ਆ ਰਹੀਆਂ ਜੀ ਰੋਜ਼ ਦੀ।
ਕਿੰਨਾ ਗੱਟਾ ਅੰਦਾਜ਼ਾ?
ਅੰਦਾਜ਼ਾ 12-13 ਹਜ਼ਾਰ ਗੱਟਾ ਲੋਡ ਹੁੰਦਾ ਜੀ।
ਕਿੰਨਾ ਹੋਣਾ ਚਾਹੀਦਾ?
ਘੱਟੋ ਘੱਟ 50,000 ਗੱਟਾ ਲੋਡ ਹੋਵੇ, ਫਿਰ ਮੰਡੀ ਵਿਹਲੀ ਹੋਈ। ਲੇਬਰ ਦੀ ਬੜੀ ਸਮੱਸਿਆ, ਲੇਬਰ ਇਸੇ ਕਰਕੇ ਨਹੀਂ, ਮੰਨ ਲਓ ਲੋਡਿੰਗ ਦੀ ਸਮੱਸਿਆ ਕਰਕੇ ਲੇਬਰ ਨਹੀਂ ਆ ਰਹੀ ਜੀ। ਜੋ ਅੱਗੇ ਪ੍ਰਵਾਸੀ ਬਹੁਤ ਆਉਂਦੇ ਸੀ ਜੀ, ਅੱਗੇ ਸਾਡੀ ਮੰਨ ਲਓ ਲੋਡਿੰਗ ਨਹੀਂ ਹੁੰਦੀ ਸੀ, ਸਰਕਾਰੀ ਲੋਡਿੰਗ ਹੁੰਦੀ ਸੀ। ਉਹ ਸਰਕਾਰ ਨੇ ਸਾਡੇ ਥੱਪਤੀ ਬਈ ਲੋਡਿੰਗ ਨੰਬਰਦਾਰ ਦੀ ਹੋਏਗੀ। ਉਸ ਤੋਂ ਬਾਅਦ ਲੇਬਰ ਜੋ ਪ੍ਰਵਾਸੀ ਮਜ਼ਦੂਰ ਆ, ਉਹ ਨਹੀਂ ਆ ਰਹੇ ਲੋਡਿੰਗ ਕਰਕੇ, ਕਿਉਂਕਿ ਲੋਡਿੰਗ ਦੀ ਜਿਹੜੀ ਆ ਉਹ ਰੇਟ ਬੜਾ ਘੱਟ ਹੈ।
ਸਾਡੇ ਕੋਲ ਜਿਵੇਂ ਟਰੱਕ ਤਾਂ ਇਹਨਾਂ ਨੇ ਆਖਿਆ ਸੀ ਪੂਰੇ 70 ਟਰੱਕਾਂ ਦੇ ਅਸੀਂ ਦੇਵਾਂਗੇ, ਤੇ ਪਰਸੋਂ ਦੀ ਮੀਟਿੰਗ ਹੋਈ ਸੀ, ਉਹਦੇ 'ਚ ਵੀ ਸਾਨੂੰ ਅਸੀਂ ਸ਼ੋਅ ਕਰਾਂਗੇ, ਤੇ ਪਰ ਟਰੱਕ ਸਾਨੂੰ 70 ਮਿਲ ਨਹੀਂ ਰਹੇ। ਮੈਂ ਅੱਜ ਵੀ ਇੱਕ ਵੇਖਿਆ ਸਾਰੀਆਂ ਮੰਡੀਆਂ 'ਚ ਇੱਕ ਇੱਕ ਟਰੱਕ ਹੀ ਗਿਆ। ਇਹਦੇ ਬਾਰੇ ਜੀ ਅੱਜ ਪਰਸੋਂ ਹੀ ਮੀਟਿੰਗ ਐਵੇਂ ਬੁਲਾਈ ਸੀ, ਇਕੱਠੇ ਕੀਤੇ ਸੀ। ਸਾਡੇ ਕੋਲ ਉਹਦੇ ਮੰਨੇ ਵੀ ਅਸੀਂ ਤੁਹਾਨੂੰ ਕੱਲ੍ਹ ਨੂੰ ਸ਼ੋਅ ਕਰਕੇ ਇਕੱਠੇ ਕਰ ਦੇਵਾਂਗੇ। ਅਸੀਂ ਅੱਜ ਸ਼ਾਮ ਤੱਕ ਫੇਰ ਕਰਦੇ ਇਹਨਾਂ ਨੂੰ ਬੁਲਾ ਕੇ ਤੇ ਵੀ ਦੱਸੋ ਸਾਡੀਆਂ ਵੀ ਮੰਡੀਆਂ ਸ਼ੋਅ ਕਰੋ, ਕਿਸੇ ਦੱਸੋ ਕਿੰਨੀਆਂ ਜਿਹੜੀਆਂ, ਤੇ ਤੁਸੀਂ 70 ਕਹਿੰਦੇ ਵਿਖਾਓ ਹਾਂ ਕਿੱਥੇ ਕਿਹੜੀਆਂ 70।
ਜੇ ਨਾ ਹੋਏ ਤਾਂ ਕੋਈ ਕਾਰਵਾਈ ਵੀ ਇਹਨਾਂ ਨੂੰ ਹੋਰ ਕੋਈ ਚੈੱਕ ਕਰਾਇਆ?
ਨਹੀਂ, ਉਹਦੇ ਨਾਲ ਕਾਰਵਾਈ ਕੀਤੀ ਜਾਊਗੀ ਜੀ।
ਉਧਰ ਲਿਫਟਿੰਗ ਦੀ ਸਮੱਸਿਆ ਬਾਰੇ ਜਦੋਂ DFSO ਨਾਲ ਗੱਲ ਕੀਤੀ ਗਈ ਤਾਂ ਉਹ ਠੇਕੇਦਾਰ ਦੀ ਵਕਾਲਤ ਕਰਦੇ ਵਿਖਾਈ ਦਿੱਤੇ। DFSO Sukhwinder Singh ਨੇ ਦਾਅਵਾ ਕੀਤਾ ਕਿ ਹਰ ਰੋਜ਼ 45 ਤੋਂ 50 ਹਜ਼ਾਰ ਗੱਟਿਆਂ ਦੀ ਲਿਫਟਿੰਗ ਹੋ ਰਹੀ ਹੈ ਅਤੇ ਠੇਕੇਦਾਰ ਦੀਆਂ ਸਾਰੀਆਂ ਗੱਡੀਆਂ ਬਿਲਕੁਲ ਮੌਜੂਦ ਹਨ। ਉਹਨਾਂ ਤੋਂ ਲਿਫਟਿੰਗ ਬਾਰੇ ਗੱਲਬਾਤ ਕੀਤੀ ਜਾ ਰਹੀ ਸੀ ਤਾਂ ਉਹਨਾਂ ਵੱਲੋਂ ਕਦੇ ਮੈਟ੍ਰਿਕ ਟਨ ਤੇ ਕਦੇ ਗੱਟਿਆਂ ਦੀ ਗਿਣਤੀ ਦੱਸ ਕੇ ਉਲਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਜਦੋਂ ਕਿ ਲਿਫਟਿੰਗ ਦਾ ਕੰਮ ਸੰਭਾਲ ਰਹੇ ਠੇਕੇਦਾਰ ਜਸ਼ਨਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਗੱਡੀਆਂ ਮੌਜੂਦ ਹਨ ਤੇ ਰੋਜ਼ਾਨਾ 45 ਤੋਂ 50 ਹਜ਼ਾਰ ਗੱਟਿਆਂ ਦੀ ਲਿਫਟਿੰਗ ਹੋ ਰਹੀ ਹੈ।
ਲਿਫਟਿੰਗ ਜਿੰਨੀ ਮੰਨ ਲਓ ਵੀ ਮੈਨੇ ਸਰਕਾਰ ਨੇ ਮੇਰੇ ਤੋਂ ਵਹੀਕਲ ਮੰਗੇ ਸੀਗੇ ਟੈਂਡਰ ਦੇ ਵਿੱਚ, ਮੇਰੇ ਤੋਂ 37,000 ਗੱਟੇ ਦੇ ਮੰਗੇ ਸੀ, ਮੈਂ 42,000 ਤੋਂ 45,000 ਦੇ ਵਹੀਕਲ ਦਿੱਤੇ ਹੋਏ ਆ। ਪ੍ਰੋਬਲਮ ਲਿਫਟਿੰਗ ਦੀ ਇਹ ਆ ਜੀ, ਇੱਕ ਤਾਂ ਜਿਹੜੀ ਫਸਲ 15 ਦਿਨਾਂ 'ਚ ਆਉਣੀ ਹੁੰਦੀ ਆ, ਉਹ ਫਸਲ 4 ਦਿਨਾਂ 'ਚ ਇੱਕਦਮ ਡਿੱਗ ਪਈ ਆ ਮੰਡੀ 'ਚ। ਠੀਕ ਆ ਜੀ। ਇੱਕ ਦੂਜੀ ਇਹ ਆ ਵੀ ਜਿਹੜੇ ਪਰਦੇਸੀ ਲੇਬਰ ਆਉਂਦੀ ਆੜ੍ਹਤੀਆਂ ਕੋਲ, ਉਹ ਆੜ੍ਹਤੀਆਂ ਦੀ ਲੇਬਰ ਨਹੀਂ ਪਹੁੰਚੀ ਗਈ ਮੰਡੀਆਂ ਦੇ ਵਿੱਚ। ਜਿੱਥੇ ਗੱਡੀ ਲੱਗ ਜਾਂਦੀ ਆ, ਉਹ ਸ਼ਾਮ ਤੱਕ ਭਰਦੀ ਆ ਲੇਬਰ। ਹਾਂਜੀ, ਗੱਡੀਆਂ ਮੇਰੇ ਕੋਲ ਪੂਰੀਆਂ, ਬਕਾਇਦਾ ਮੇਰੇ ਕੋਲ ਲਿਸਟ ਆ, ਬਕਾਇਦਾ ਔਨਲਾਈਨ ਗੇਟ ਪਾਸ ਨੇ ਸਾਰੇ।
ਟਰੱਕ ਦੇ ਮੂਹਰੇ ਜਿਹੜੀ ਪਲੇਟ ਲੱਗੀ ਹੋਈ ਆ, ਜਿਹੜੀ ਟਰੱਕ ਦੇ ਮੂਹਰੇ ਪਲੇਟ ਲੱਗੀ ਹੋਈ ਆ, ਉਸ ਪਲੇਟ ਦਾ ਗੇਟ ਪਾਸ ਕੱਟਿਆ ਜਾਂਦਾ, ਆਨਲਾਈਨ ਗੇਟ ਪਾਸ ਹੁੰਦਾ, GPS ਲੱਗੇ ਹੋਏ ਆ ਟਰੱਕਾਂ ਦੇ ਵਿੱਚ। ਦੂਸਰੇ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਮੋਟਰਸਾਈਕਲ ਦੇ ਨੰਬਰ ਦਾ GPS ਚੱਲ ਪਊਗਾ ਕੋਈ। ਜਿੰਨੀ ਵੀ ਸਾਡੀ ਲਿਫਟਿੰਗ ਆ, ਇਹ ਕੋਈ ਕਾਗਜ਼ੀ ਨਹੀਂ ਹੈਗੀ ਗੀ, ਇਹ ਆਨਲਾਈਨ ਆ। ਜਦੋਂ ਟਰੱਕ ਭਰਿਆ ਜਾਂਦਾ, ਨਾਲ ਦੀ ਨਾਲ ਆਨਲਾਈਨ ਗੇਟ ਪਾਸ ਕੱਟਿਆ ਜਾਂਦਾ ਉਹ ਟਰੱਕ ਦਾ ਨੰਬਰ ਪੈ ਕੇ।
ਹੈਰਾਨੀ ਵਾਲੀ ਗੱਲ ਇਹ ਹੈ ਕਿ ਮੰਡੀ 'ਚ ਲਿਫਟਿੰਗ ਦੇ ਹਾਲਾਤ ਦਾ ਜਾਇਜ਼ਾ ਲੈਣ ਆਏ ਡੀਸੀ ਨੇ ਵੀ ਮਜ਼ਦੂਰ ਯੂਨੀਅਨ ਦੀ ਗੱਲ ਸੁਣਨ ਦੀ ਥਾਂ ਸਿੱਧਾ ਗੱਡੀ ਵਿੱਚ ਬੈਠ ਕੇ ਮੌਕੇ ਤੋਂ ਖਿਸਕਣਾ ਹੀ ਸਹੀ ਸਮਝਿਆ। ਭਾਵੇਂ ਕਿ ਕਈ ਦਿਨਾਂ ਤੋਂ ਕਿਸਾਨ ਮੰਡੀ ਵਿੱਚ ਖੱਜਲ ਖੁਆਰ ਹੋ ਰਹੇ ਨੇ ਅਤੇ ਬਾਹਰ ਪਈ ਕਣਕ ਤੇ ਆਸਮਾਨੀ ਆਫਤ ਦੀ ਮਾਰ ਕਿਸੇ ਵੇਲੇ ਵੀ ਪੈ ਸਕਦੀ ਹੈ, ਕਿਉਂਕਿ ਪਿਛਲੇ ਦਿਨੀ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਨਾਲ ਕਈ ਗੱਟੇ ਸੜ ਚੁੱਕੇ ਹਨ। ਸਾਵਧਾਨੀ ਦੀ ਥਾਂ ਮੰਡੀ ਵਿੱਚ ਬੇਪਰਵਾਹੀ ਦਾ ਰਾਜ ਹੈ। srimuktsarSahib ਤੋਂ ਬੂਟਾ ਸਿੰਘ, PTC news.